ਅਗਲੀ ਖਬਰ ਵੀ LEHRAGAGA ਤੋਂ ਹੈ, ਜਿੱਥੇ ਇੱਕ ਧਾਰਮਿਕ ਸਮਾਗਮ ਵਿੱਚ ਸ਼ਾਮਿਲ ਹੋਣ ਦੇ ਲਈ ਆਏ ਸੁਨਾਮ ਦੇ ਵਾਸੀ ਨਿਖਿਲ ਸਿੰਗਲਾ ਦੀ ਯਾਤਰੀ ਗੱਡੀ 'ਚ ਉਤਰਨ ਸਮੇਂ ਪਲੇਟਫਾਰਮ ਤੇ ਗੰਭੀਰ ਜ਼ਖਮੀ ਹੋਣ ਨਾਲ ਮੌਤ ਹੋ ਗਈ। ਨਿਖਿਲ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਗੌਰਵ ਬਾਂਸਲ ਨੇ ਦੱਸਿਆ ਕਿ ਨਿਖਿਲ ਕੁਮਾਰ ਵਾਸੀ ਸੁਨਾਮ LEHRAGAGA ਵੱਲੋਂ ਆਪਣੇ ਫੁੱਫੜ ਕੌਰ ਸੈਨ ਦੀ ਯਾਦ ਵਿੱਚ ਕਰਵਾਏ ਜਾ ਰਹੇ ਸ਼੍ਰੀਮਦ ਭਗਵਤ ਕਥਾ ਯੱਗ ਵਿੱਚ ਸ਼ਾਮਿਲ ਹੋਣ ਲਈ ਆਇਆ ਸੀ। ਯਾਤਰੀ ਗੱਡੀ 'ਚੋਂ ਉਤਰਨ ਸਮੇਂ ਪਲੇਟਫਾਰਮ ਤੇ ਉਹ ਗੰਭੀਰ ਜ਼ਖਮੀ ਹੋ ਗਿਆ ਅਤੇ ਹਸਪਤਾਲ ਵਿੱਚ ਦਮ ਤੋੜ ਦਿੱਤਾ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ।
ਸੀ ਸਪਤਾਹ ਵਾਸਤੇ ਉਹਦੇ ਗਊਸ਼ਾਲਾ ਵਿੱਚ ਸਪਤਾਹ ਰੱਖਿਆ ਸੀ ਅੱਜ, ਤੇ ਅਸੀਂ ਆ ਬਾਕੀ ਜਣੇ ਤਾਂ ਕਾਰ ਚ ਆ ਰਹੇ ਸੀ ਤੇ ਇਹ ਟ੍ਰੇਨ ਤੇ ਕਹਿੰਦਾ ਮੈਂ ਆ ਜਾਊਂਗਾ, ਤੇ ਉਹ ਆ ਕੇ ਟ੍ਰੇਨ ਤੋਂ ਪੈਰ ਸਲਿੱਪ ਕਰਕੇ ਥੱਲੇ ਫਸ ਗਈ ਗੱਡੀ, ਗੱਡੀ ਲਾਈਨਾਂ 'ਚ, ਤੇ ਨਾਲ ਦੀ ਨਾਲ ਗੱਡੀ ਚੱਲ ਪਈ ਤੇ ਇਸ ਨਾਲ ਇਹ ਹਾਦਸਾ ਹੋਇਆ।
ਰੇਲਵੇ ਪੁਲਿਸ ਚੌਂਕੀ LEHRAGAGA ਦੇ ਇੰਚਾਰਜ ਗੇਲਾ ਸਿੰਘ ਨੇ ਦੱਸਿਆ ਕਿ ਜਦੋਂ ਉਹ ਜੰਮੂ ਤਵੀ ਐਕਸਪ੍ਰੈਸ ਗੱਡੀ ਤੋਂ ਉਤਰਨ ਲੱਗਿਆ ਤਾਂ ਉਸ ਦੀਆਂ ਦੋਵੇਂ ਲੱਤਾਂ ਪਲੇਟਫਾਰਮ ਅਤੇ ਰੇਲ ਵਿਚਕਾਰ ਫਸ ਗਈਆਂ ਅਤੇ ਗੱਡੀ ਚੱਲ ਪਈ ਅਤੇ ਉਸ ਨੂੰ ਘਸੀਟ ਕੇ ਲੈ ਗਈ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ।
ਵਾਰਡ ਨੰਬਰ ਬਾਰਾਂ ਸੁਨਾਮ ਪੀਰਾਂ ਵਾਲਾ ਗੇਟ ਦਾ ਰਹਿਣ ਵਾਲੇ ਨੇ। ਇਹ ਸੁਨਾਮ ਤੋਂ ਲਹਿਰੇ ਮੇਲ ਗੱਡੀ ਤੇ ਆਏ ਨੇ। ਰੇਲਵੇ ਸਟੇਸ਼ਨ ਤੇ ਜੀ ਕਿਲੋਮੀਟਰ ਨੰਬਰ ਇੱਕ ਸੌ ਗਿਆਰਾਂ ਦੀ ਅੱਠ ਨੌ ਤੇ ਜੀ ਵਿਚਕਾਰ ਜੀ ਰੇਲਵੇ ਸਟੇਸ਼ਨ ਲਹਿਰਾ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
LEHRAGAGA ਤੋਂ ਅਨਿਲ ਜੈਨ ਦੀ ਰਿਪੋਰਟ, CHANNEL TWO।